ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਜੀ। ਜ਼ਰੂਰੀ ਬੇਨਤੀ ਆ ਕਿ ਆਪਣੀ ਕਿਤਿਓਂ ਵੀ ਖਰੀਦਦਾਰੀ ਸੱਜਣੋ ਕਰਦੇ ਕਿਸੇ ਚੈਨਲ ਉੱਪਰੋਂ, ਜਿਹੜਾ ਸੂਇਆ ਸਵਾਇਆ ਪਸ਼ੂ ਆ ਦੋ ਟਾਈਮ ਬਿਲਕੁਲ ਚੁਆਈ ਕਰਿਆ ਕਰੋ। ਜੇ ਕੋਈ ਭੈਣ ਭਰਾ ਦੂਰ ਬੈਠਾ ਤੇ ਉਹ ਵੀਡੀਓ ਕਾਲ ਤੇ ਚੁਆਈ ਕਰਿਆ ਕਰੋ। ਜੇ ਕੋਈ ਗੱਭਣ ਪਸ਼ੂ ਲੈਂਦਾ ਹੈ ਤੇ ਉਹ ਟਿੱਪ ਕੇ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰੋ। ਨਰਖ ਪਰਖ ਜ਼ਰੂਰੀ ਆ। ਬਾਕੀ ਅੱਜ ਦੀ ਵਿਜ਼ਿਟ ਪਿੰਡ ਮਾਨ, ਨੇੜੇ ਲੱਗਦਾ ਘਰਿਆਲਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਬਾਈ ਜੋਧਵੀਰ ਸਿੰਘ ਦੇ ਫਾਰਮ ਤੇ ਪਹੁੰਚੇ ਆ, ਕਰਦੇ ਆ ਗੱਲਬਾਤ, ਜੁੜੇ ਰਹੋ ਐਂਡ ਤੱਕ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ, ਠੀਕ ਏ?
ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਜੀ। ਇੱਕ ਵਾਰ ਐਡਰੈਸ ਕਰੀਏ, ਨਗਰ ਪਿੰਡ।
ਪਿੰਡ ਮਾਨ ਆਪਣਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂ, ਤਹਿਸੀਲ ਪੱਟੀ। ਮੋਬਾਈਲ ਨੰਬਰ ਬਾਈ?
8725801229।
ਠੀਕ ਆ।
ਇੱਕ ਲਿਖ ਲਓ 9872786206।
ਠੀਕ ਆ।
ਹਾਂਜੀ।
ਤੇ ਪੰਜ ਪਸ਼ੂ ਪਾਉਣੇ ਹਨਾ?
ਹਾਂਜੀ ਹਾਂਜੀ।
ਬਿਲਕੁਲ। ਤੇ ਦੋ ਮੱਝਾਂ, ਤਿੰਨ ਵਹਿੜਾਂ।
ਤਿੰਨ।
ਇਹ ਮੈਂ ਵੱਡੀ ਤੋਂ ਸ਼ੁਰੂਆਤ ਕਰ ਲਈਏ।
ਹਾਂਜੀ, ਇੱਕ
ਤੇ ਲਾਗੇ ਖੜੇ ਹੋਏ ਕਰਾਂ। ਵਾਹ ਵਾਹ ਵਾਹ, ਮੋਢੇ ਤੇਰੇ ਤੇ ਆਉਂਦੀ ਹੈ, ਬਾਹਲੀ ਵੱਡੀ ਮੈਂਹ ਆ, ਕੱਦ ਕੁੱਦ ਚੰਗਾ ਏ। ਤੇ ਬਾਊ ਇਹ ਸੂਆ ਕਿਣਵਾ ਕਰੀਏ ਗੱਲ?
ਇਹ ਦੂਜਾ ਸੂਆ।
ਦੂਜਾ ਤੀਜਾ ਵੀ ਮੰਨ ਸਕਦੇ ਆ ਨਾ?
ਤੀਜਾ ਮੰਨ ਸਕਦੇ ਹੋ, ਆਪਦੀ ਹੈ।
ਹਾਂ, ਘਰ ਦੀ ਲਿਆਂਦੀ ਆ?
ਆਪਾਂ ਲਿਆਂਦੀ।
ਆ ਗੱਲ ਠੀਕ ਆ, ਆਪਾਂ ਲਿਆਂਦੀ, ਆਪਣੀ ਕਿਹੜਾ ਘਰ ਦੀ ਆ?
ਇਹ ਵੀਰ ਜੀ ਕਿਤੋਂ ਲਿਆਂਦੀ ਨਾ, ਹਰਿਆਣੇ ਹੁਣ ਮੱਝਾਂ ਲਿਆਂਦੀਆਂ ਸੀ, ਉਹਦੀ ਇੱਕ ਸੂਆ ਨਾ ਚੋਇਆ, ਪੰਜ ਦੂਜੇ ਸੂਏ।
ਠੀਕ ਆ। ਤੇ ਮੌਕੇ ਦਾ ਬਾਈ ਦੁੱਧ ਪੱਕਾ ਕਿੰਨਾ ਹੋਊ?
ਮੌਕੇ ਦਾ ਕਿੰਨਾ ਮਰਜ਼ੀ ਹੈ, 12 ਲੀਟਰ ਤਿਆਰ ਹੋ।
12 ਲੀਟਰ ਆਪਾਂ ਬਿਲਕੁਲ ਰੈਡੀ ਚਵਾ ਕੇ ਦੇਣਾ।
ਹਾਂਜੀ।
ਤੇ ਮਗਰ ਕੱਟੀ?
ਮਗਰ ਕੱਟੀ।
ਠੀਕ ਆ।
ਕੱਟੀ ਬਹੁਤ ਸੀਮਾ ਉਹਦੀ ਤਗੜਾ।
ਚਲੋ ਖੁੱਲ ਕੇ ਮੈਂ ਨੂੰ ਤੋਰਾ ਕਰਵਾਈਏ ਚੈੱਕ। ਲਓ ਸੱਜਣੋ, ਮਗਰ ਕੱਟੀ ਬੜੀ ਵੱਡੀ ਆ, ਜਿੱਦਾਂ ਦੀ ਮੈਂਹ ਆ ਉੱਚੀ ਛੱਤ ਦੇ ਵਿੱਚ ਸੋਹਣੀ ਆ ਮੈਂਹ। ਅੰਦਾਜ਼ਾ ਤੁਸੀਂ ਲਾਇਓ ਕਿ ਤੀਜਾ ਕੁ ਸੂਆ ਅਸੀਂ ਮੰਨ ਸਕਦੇ ਇਹਨੂੰ, ਤੇ ਓਡੀ ਕੱਟੀ ਆ ਸਮਝ ਲਓ। ਠੀਕ ਆ। ਸੂਈ ਨੂੰ ਤਾਂ ਮੈਨੂੰ ਜਾਪਦਾ ਕੋਈ ਮਹੀਨਾ ਖੰਡ ਹੋ ਗਿਆ ਹੋਊ ਨਾ ਬਈ?
ਹਾਂਜੀ, 20 ਕੁ ਦਿਨ ਹੋ ਗਏ, ਚੱਲ ਤੂੰ ਲਾ ਲਓ, ਉੱਤੇ ਹੋ ਗਏ ਹੋਣਗੇ।
ਹਾਂ, ਤੇ ਦੁਪਹਿਰ ਦਾ ਸਮਾਂ ਇਹ ਨੋਟ ਕਰਿਓ, ਕੋਈ 2-4 ਘੰਟੇ ਜੇ ਚਵਾਈ ਦੇ ਵਿੱਚ ਪਏ ਹਨਾ।
ਬੱਚੇ ਦਾ ਬੜਾ ਕਰਦੀ।
ਚੱਲ ਕੋਈ ਨਹੀਂ, ਖਿੱਚ ਕੇ ਲੈ ਚਲੋ, ਬੱਚੇ ਦਾ ਫਿਰ ਪਸ਼ੂ ਨੇ ਕਰਨਾ ਹੀ ਹੋਇਆ ਭਾਈ। ਹਾਂ, ਕੋਈ ਨਹੀਂ ਲਾਇਆ। ਨਾੜ 11 ਕੋ ਤੈਨੂੰ ਧੱਕੀ ਫਿਰਦੀ ਕੱਲੀ ਹੈ। ਹੂੰ, ਵੱਡੀ ਆ ਸੱਜਣੋ ਮੈਂਹ, ਪੂਰੀ ਬਾਡੀ ਬੰਤਰ ਵਾਲੀ ਆ। ਬੰਨ੍ਹ ਦੇ ਬਾਈ ਇੱਥੇ, ਨਹੀਂ ਤੇ ਫਿਰ ਜੇ ਨਹੀਂ ਜਾਂਦੀ ਰਹਿਣ ਦੇ ਬੱਚੇ ਕੋਲ ਹੀ, ਹੈਨਾ। ਲਓ ਜੀ, ਤੇ ਚੱਲ ਭਲਾ। ਲਓ ਜੀ, ਤੇ ਰੇਟ ਬਾਈ ਕਿੰਨਾ ਆਪਾਂ ਦੇ ਦਈਏ, ਹਾਂ ਨਾ?
ਵੀਰ ਜੀ, ਮੁੱਲ ਭਲਾ ਕਿੰਨਾ ਮਰਜ਼ੀ ਕਰੀਏ, ਭਲਾ ਡੇਢ ਕਰੀ ਜਾਈਏ।
ਹਾਂ ਹਾਂ।
1.40 ਤੋਂ ਮਾਣ ਤਾਣ ਕਰ ਦਾਂਗੇ।
ਕਿੰਨਾ ਕੁ ਕਰਨਾ ਹੈ?
ਪੰਜ ਹੀ ਛੱਡ ਦਾਂਗੇ।
ਪੰਜ ਹੀ ਛੱਡਣਾ ਹੈ?
ਹਾਂਜੀ।
ਹੋਰ ਛੱਡ ਦਈਏ ਪੰਜ? ਹਾਂ ਨਹੀਂ, ਇੱਕ 30 ਦੀ।
ਵੇਖ ਹਾਂ, ਇੱਕ ਤੀਹ ਦੀ, ਇਹ ਤੋਂ 100 ਰੁਪਇਆ ਛੋੜ ਹੀ ਹੋਣੀ ਜੀ।
ਚਲ ਕੋਈ ਗੱਲ ਨਹੀਂ।
ਹਾਂਜੀ।
ਤੇ ਆ ਮੈਂਹ ਸੂਈ ਸਵਾਈ ਕੱਟੀ ਦਿੱਤੀ ਕੱਟਾ ਬਈ?
ਇਹ ਹਾਂਜੀ ਰਾਤ ਕੱਟਾ ਹੈ, ਅੱਜ ਹੀ ਸੂਈ ਚ ਰਾਤ।
ਕੱਟਾ। ਠੀਕ ਆ, ਤੋਰ ਦੇ ਮੇਰਾ ਵੀਰੇ ਵੀ।
ਹਾਂਜੀ
ਸੂਆ ਸੱਜਣੋ ਇਹਦਾ ਵੀ ਅੰਦਾਜ਼ਾ ਲਾਇਓ ਕਿ ਦੂਜਾ ਤੀਜਾ ਕਿਣਵਾ। ਬਾਕੀ ਮੈਂਹ ਸੂਈ ਸਵਾਈ ਆ, ਜੇਰ ਜਰ ਪਾ ਕੇ ਬਈ ਬਿਲਕੁਲ ਓਕੇ ਆ।
ਹਾਂਜੀ ਹਾਂਜੀ।
ਉਹ ਬੱਚੇ ਨੂੰ ਜਨਮ ਦਿੱਤਾ ਇਹਨੂੰ। ਲਓ ਜੀ, ਦੁਪਹਿਰ ਦਾ ਸਮਾਂ ਜੀ, ਇਹ ਅੰਦਾਜ਼ਾ ਲਾਇਓ ਹੋਰ ਪਸ਼ੂ ਕਿੰਨਾ ਕੁ ਬਣਨਾ ਹੁੰਦਾ।
ਤੇ ਕੱਟੇ ਦਾ ਵੇਖ ਲਿਆ ਜੋ ਕੱਟੀ ਦਾ ਨਾ ਵਿੱਚ ਆਵੇ।
ਹਾਂਜੀ ਹਾਂਜੀ। ਤੇ ਇਹ ਬਾਈ ਫਿਰ ਆਪਾਂ ਰੇਟ ਕੀ ਕਰਤਾ?
ਇਹਦਾ ਵੀਰ ਜੀ ਭਲਾ 85 ਕਰ ਲਈਏ, ਭਲਾ 80 ਕਰ ਲਈਏ, 80 ਚੋਂ ਦੋ ਛੱਡ ਦਾਂਗੇ।
ਹਾਂਜੀ, ਨਹੀਂ ਬਾਈ ਠੀਕ ਆ। ਆ ਵੈੜ ਵੱਡੀ ਖੁੱਲ ਗਈ। ਇਹ ਮਾਲਕਾਂ ਨੇ ਕਿੰਨਾ ਕੁ ਦੁੱਧ ਦੱਸਿਆ ਬਾਈ ਇਹਦਾ?
ਇਹ ਵੀਰ ਜੀ ਪਹਿਲੇ ਸੂਏ ਨੇ 32 ਕੁ ਲੀਟਰ ਚਵਾਇਆ ਜੀ।
32 ਕਿਲੋ।
ਹਾਂਜੀ, ਦਿਨ 20 ਖੜੂਗੀ।
ਬਾਕੀ ਅਜੇ ਇਹ ਦਿਨ ਲੈ ਜੂਗੀ ਹਨਾ, 20 ਦਿਨ ਪਏ ਆ, ਫਿਰ ਤੇ ਗਾਂ ਬਹੁਤ ਜ਼ਿਆਦਾ ਬਣ ਜੂ ਹਨਾ।
ਹਾਂਜੀ, ਬਹੁਤ ਜ਼ਿਆਦੀ ਗਾਂ ਬਣ।
32 ਤੋਂ ਵੀ ਜ਼ਿਆਦਾ ਕਰ ਦਿੰਦੀ ਰਹੀ ਆ।
ਅੱਛਾ ਜੀ,
32 ਤੋਂ ਵੀ ਜ਼ਿਆਦਾ, 35 ਦੇ ਲਾਗੇ ਕਰ।
ਗਾਂ ਵੱਡੀ ਫਾਰਮ ਵਾਲੀ ਆ ਨਾ।
ਵਾਹ ਫਾਰਮ ਇਹ ਵੀਰ ਭਰਾ ਕੋਈ ਫਾਰਮ
ਸੱਜਣੋ ਫਾਰਮ ਵਾਲੀ ਆ, ਦਿਨ 20 15 20 ਲੈਂਦੀ ਖੁੱਲੇ ਡੁੱਲੇ। ਗੱਲਾਂ ਖਰੀਆਂ ਬਾਈ ਦੀਆਂ, ਕਿਉਂ ਖਰੀਆਂ ਗੱਲਾਂ ਦਾ ਜਿਹੜਾ ਬਿਲਕੁਲ ਨਿਚੋੜ ਕੱਢ ਕੇ ਤੁਸੀਂ ਵੇਖਿਓ, ਸੱਚੀਆਂ ਹੁੰਦੀਆਂ।
ਆਏ ਵਰਤੇ।
ਤੇ ਇਹ ਗੱਲ ਆ ਕਿ ਜਿਵੇਂ ਉਹਨੇ ਕਿਹਾ ਦਿਨ 20 ਲੈਂਦੀ ਆ, 15 20 ਦਿਨ ਖੁੱਲੇ ਡੁੱਲੇ ਖੜਨੇ ਆ, ਜੇ ਪੁੜੇ ਪੜੇ ਕੋਈ ਫਿੱਸੇ ਨਹੀਂ ਵੈੜਦੇ।
ਬਹੁਤ ਜ਼ਿਆਦੀ
ਇਹ ਕੱਦ ਕਾਠ ਚਲੋ ਵੱਡਾ ਵੈੜਦਾ, ਫਾਰਮ ਵਾਲੀ ਜੇ। ਇਹ ਅੰਦਾਜ਼ਾ ਲਾਇਓ, ਸੂਆ ਬਾਈ ਉਹਨਾਂ ਦੂਜਾ ਦੱਸਿਆ, ਉਹ ਅੰਦਾਜ਼ਾ ਤੁਸੀਂ ਆਪਣਾ ਆਪ ਲਾਇਓ, ਕਿਉਂਕਿ ਬਿਲਕੁਲ ਮੋਢੇ ਤੇ ਆਉਂਦੀ ਬਾਈ ਦੇ।
ਹਾਂਜੀ, ਬੰਦਾ ਵੀ ਮੰਨ ਲਓ ਬੰਦੇ ਜਿੱਡੀ ਪੂਰੀ।
ਹਾਂ ਬਿਲਕੁਲ ਬਿਲਕੁਲ। ਰੇਟ ਬਾਈ ਜੀ ਫਿਰ ਇਹਦਾ?
ਰੇਟ ਵੀਰ ਜੀ 90,000।
ਤੇ ਹਾਂ ਨਾ ਬਾਈ ਜੀ,
ਹਾਂ ਨਾ, ਪੰਜ ਛੱਡ ਦਾਂਗੇ, 85 ਦੀ ਦੇ ਦਾਂਗੇ, ਹੋਰ ਕਰ ਦਾਂਗੇ ਮਾਣ ਤਾਣ।
ਹੋਰ ਛੱਡ ਦੇਗੇ ਭਾਈ, 80 ਦੀ ਕਰ ਦਈਏ। ਹਾਂ ਨਾ, ਠੀਕ ਆ।
ਹਾਂਜੀ, 80 ਦੀ।
ਆਹ ਵੈੜ ਤੋਕੜ ਗੱਭਣ ਆ ਗਈ ਬਾਈ, ਪੱਕਾ ਬਾਈ ਦੁੱਧ ਕਿੰਨਾ ਹੋਊਗਾ?
ਹਾਂਜੀ, ਇਹ ਅੱਠਾਂ ਮਹੀਨੇ ਦੁੱਧ ਵੀਰ ਜੀ 7 ਲੀਟਰ, ਆਪਾਂ 6 ਕਿਲੋ ਦੱਸਾਂਗੇ।
6 ਕਿਲੋ ਤੇ ਦੇਣੀ ਹੈ ਨਾ ਬਿਲਕੁਲ।
ਹਾਂਜੀ, 6 ਕਿਲੋ।
ਤੇ ਕਿੰਨੇ ਚਿਰ ਦੀ ਚੈੱਕ ਪਾਸ ਹੈ?
ਇਹਨੂੰ ਅੱਠਵਾਂ ਲੱਗਾ ਜੇ, ਆਪਦੇ ਵੀਰ ਭਰਾ ਚੈੱਕ ਕਰਕੇ ਖੜ ਸਕਦਾ।
ਚਲੋ ਤੋਰ ਦਈਏ।
ਹਾਂਜੀ
ਅੱਠਵਾਂ ਮਹੀਨਾ ਸੱਜਣੋ ਬਿਲਕੁਲ ਲੱਗਾ ਇਹ, ਚੈੱਕ ਪਾਸ ਕਰਵਾ ਕੇ ਆਪਣੀ ਤੁਸੀਂ ਖੜ ਸਕਦੇ ਜੇ।
ਹਾਂਜੀ
6 ਕਿਲੋ ਦੁੱਧ ਦੱਸਿਆ ਬਾਈ ਨੇ, ਠੀਕ ਆ। ਲਓ ਜੀ, ਸੂਵੇ ਦਾ ਅੰਦਾਜ਼ਾ ਲਾਇਓ, ਖਾਸ ਕਰਕੇ ਸਾਨੂੰ ਤੇ ਦੂਜਾ ਨਜ਼ਰ ਆਉਂਦਾ, ਥੋੜ੍ਹਾ ਜਿਹਾ ਪਿੰਡਿਓਂ ਫਿੱਕੀ ਆ, ਬਾਕੀ ਤੁਸੀਂ ਸਾਰੇ ਸੂਝਵਾਨ ਜੀ।
ਹਾਂਜੀ, ਸਭ ਘਰ ਦੇ।
ਲਾਇਆ ਬਾਈ।
ਲਓ ਜੀ। ਤੇ ਬਾਈ ਜੀ ਇਹਦਾ ਰੇਟ?
ਇਹਦਾ ਵੀਰ ਜੀ ਭਲਾ 40 ਕਰ ਲਈਏ। ਇਹ ਆਪਾਂ 35 ਦੀ ਦੇ ਦਈਏ।
ਜਾਇਜ਼ ਕਰਕੇ ਦੇ ਦਿਓ।
ਜਾਇਜ਼।
30 ਦੀ ਦੇ ਦਈਏ, ਹਾਂ ਨਾ।
30 ਦੀ ਫਿਰ ਵੀਰ ਜੀ 100 ਰੁਪਇਆ ਛੋਟ ਹੋਣੀ ਜੀ।
ਛੋੜ 100 ਹੀ ਕਰਨੀ ਆਪਾਂ, ਜ਼ਿਆਦਾ ਨਹੀਂ ਕੋਈ ਮਾਨਤਨ ਕਰਨਾ, ਠੀਕ ਆ।
ਹਾਂਜੀ, ਐਂਡ ਹਾਂਜੀ। ਇਹ ਪਹਿਲੇ ਸੂਏ ਵੈੜ, ਬੱਚਾ ਮਰ ਗਿਆ ਜੀ।
ਤੇ ਬੱਚਾ ਨਹੀਂ ਹੈਗਾ ਨਾ, ਤੇ ਬਾਈ ਦੁੱਧ ਪੱਕਾ ਕਰਨਾ।
ਦੁੱਧ 10 ਹੋਊ, ਆਪਾਂ 8 ਲੀਟਰਾਂ ਦੀ ਗਾਰੰਟੀ ਦੇਵਾਂਗੇ।
ਚਲੋ ਵੇਖਿਓ, ਤੋਰ ਦਿਓ ਬਾਹਰ ਨੂੰ। ਲਓ ਜੀ ਸੱਜਣੋ, ਪਲੂਣ ਆ ਵੈੜ ਬਾਈ ਕਹਿੰਦਾ, ਤੇ 8 ਕਿੱਲਿਆਂ ਦੁੱਧ ਦੀ ਗਰੰਟੀ ਦੇ ਹਿਸਾਬ ਨਾਲ ਆਪਾਂ ਦੇਣੀ ਆ। ਚੋਣ ਚਾਣ ਬਿਲਕੁਲ ਓਕੇ ਬਾਈ?
ਬਿਲਕੁਲ ਓਕੇ ਆਪਦੀ ਵੀਰ ਭਰਾ।
ਠੀਕ ਆ, ਠੀਕ ਆ। ਹਾਂ, ਡੱਕ ਲਾ ਫੋਸ ਕਰ ਲੈਂਦੇ ਕਰਮ ਵਾਲੀ ਨੂੰ। ਲਓ ਜੀ, ਤੇ ਇਹਦਾ ਰੇਟ ਬਾਈ ਜੀ ਹਾਂ ਨਾ?
ਇਹਦਾ ਵੀਰ ਜੀ 40 ਕਰਦੇ ਤੇ 35 ਦੀ ਦੇ ਦਾਂਗੇ।
ਅੱਛਾ ਜੀ, ਉਹ ਚੋਂ
ਉਹ ਚੋਂ ਆਏ ਗਏ ਤਾਂ ਫੁੱਲ ਮਾਨਤਾਨ ਕਰ ਦਾਂਗੇ।
ਕਿੰਨਾ ਬਾਈ ਜੀ?
ਇਹ ਵੀ ਬਰਾਬਰ ਹੀ ਦੇ ਦਾਂਗੇ, ਜੋੜੀ ਲਾਈ ਕੋਈ 30 30 ਦੇ, 60,000 ਦੀ ਜੋੜੀ।
60,000 ਦੀ ਹੈ ਨਾ, 30 30 ਦੀ।
ਹਾਂਜੀ
ਇਹ ਪਸ਼ੂ ਆ ਨਾ ਸਾਰਾ ਆਪਣੇ ਕੋਲ 5।
ਹਾਂਜੀ
ਲਓ ਸੱਜਣੋ, ਖਰੀਦਦਾਰੀ ਕਰਿਓ, ਪਹੁੰਚਣਾ ਪਊਗਾ ਪਿੰਡ ਮਾਨ, ਜ਼ਿਲ੍ਹਾ ਤਰਨਤਾਰਨ ਸਾਹਿਬ, ਬਾਈ ਜੋਧ ਸਿੰਘ ਦੇ ਫਾਰਮ ਤੇ ਨਾ, ਜੋਧਵੀਰ ਸਿੰਘ ਦੇ ਫਾਰਮ ਤੇ ਪਹੁੰਚੋ, ਤਸੱਲੀਆਂ ਕਰਕੇ ਪਸ਼ੂ ਦੀ ਖਰੀਦਦਾਰੀ ਕਰੋ।
ਹਾਂਜੀ, ਜੋਧਵੀਰ ਸਿੰਘ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।